ਅੱਜ ਮੈਂ ਬਣਾਵਾਂਗੀ ਚਨਾ ਚਾਟ। ਕਾਲੇ ਚਨੇ ਦੀ ਚਾਟ ਅੱਜ ਬਣਾ ਕੇ ਤਿਆਰ ਕਰਾਂਗੇ। ਇਹਨੂੰ ਆਪਾਂ ਚਨਾ ਸੈਲਡ ਵੀ ਕਹਿ ਸਕਦੇ ਹਾਂ। ਸਭ ਤੋਂ ਪਹਿਲਾਂ ਇੱਥੇ ਮੈਂ 200 ਗ੍ਰਾਮ ਕਾਲੇ ਚਨੇ ਲੈ ਲਿੱਤੇ ਤੇ ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ 6 ਤੋਂ 7 ਘੰਟੇ ਲਈ ਭਿੱਜੇ ਰਹਿਣ ਦਿੱਤਾ ਸੀ। ਫਿਰ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਬੋਇਲ ਕਰ ਲਿਆ। ਮੈਂ ਚਾਰ ਵਿਸਲ ਇਹਦੀਆਂ ਹਾਈ ਫਲੇਮ ਦੇ ਉੱਪਰ ਦਵਾਉਣ ਤੋਂ ਬਾਅਦ ਫਿਰ ਇਸ ਨੂੰ 15 ਮਿੰਟ ਲਈ ਲੋ ਫਲੇਮ ਤੇ ਕਰ ਦਿੱਤਾ ਸੀ ਤੇ ਇਸ ਦੇ ਵਿੱਚ ਮੈਂ 1 ਚਮਚ ਨਮਕ ਵੀ ਪਾ ਲਿੱਤਾ ਸੀ। ਤੇ ਇਹ ਉਬਲੇ ਹੋਏ ਚਨੇ ਨੇ ਸਾਡੇ, ਦੇਖੋ ਬਹੁਤ ਵਧੀਆ ਤਰੀਕੇ ਨਾਲ ਇਹ ਬੋਇਲ ਹੋ ਚੁੱਕੇ ਹੋਏ ਨੇ। ਤੇ ਹੁਣ ਇਹਦੀ ਚਾਟ ਬਣਾਣੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਮੈਂ ਇੱਕ ਬਰਤਨ ਲੈ ਲਿੱਤਾ ਹੈ ਤੇ ਇਸ ਦੇ ਵਿੱਚ ਮੈਂ 1 ਚਮਚ ਤੇਲ ਦਾ ਭਰ ਕੇ ਪਾ ਦਿੱਤਾ ਹੈ। ਇਸ ਤੋਂ ਵੱਧ ਤੇਲ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ ਤੇ ਮੀਡੀਅਮ ਫਲੇਮ ਤੇ ਇਸ ਨੂੰ ਆਪਾਂ ਪਹਿਲਾਂ ਗਰਮ ਹੋਣ ਦੇਵਾਂਗੇ। ਤੇਲ ਆਪਾਂ ਬਹੁਤ ਥੋੜੀ ਮਾਤਰਾ 'ਚ ਲਿਆ, ਇਸ ਲਈ ਬਹੁਤ ਹੀ ਜਲਦੀ ਗਰਮ ਹੋ ਗਿਆ। ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਅੱਧਾ ਚਮਚ ਜੀਰਾ। ਤੇ ਜੀਰੇ ਨੂੰ ਵੀ ਤੜਕਣ ਦਵਾਂਗੇ। ਜਿਵੇਂ ਕਿ ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਤੇਲ ਗਰਮ ਹੋਏ ਤਾਂ ਜੀਰੇ ਨੂੰ ਭੁੱਜਦੇ ਹੋਏ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਜੀਰਾ ਦੇਖੋ ਭੁੰਨਿਆ ਗਿਆ ਤੇ ਹੁਣ ਇਸ ਦੇ ਵਿੱਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਰੰਗਤ ਦੇ ਵਾਸਤੇ। ਤੇ ਇੱਥੇ ਅੱਧਾ ਚਮਚ ਮੈਂ ਕਸ਼ਮੀਰੀ ਲਾਲ ਮਿਰਚ ਦਾ ਇਸਤੇਮਾਲ ਕੀਤਾ ਹੈ। ਇਹਨੂੰ ਆਪਾਂ ਬਹੁਤ ਨਹੀਂ ਭੁੰਨਣਾ, ਬਸ ਦੇਖੋ ਇਸ ਤਰ੍ਹਾਂ ਹਿਲਾਉਂਦੇ ਹੀ ਨਾਲ ਹੀ ਇਸ ਦੇ ਆਪਾਂ ਜਿਹੜੇ ਚਨੇ ਬੋਇਲ ਕਰਕੇ ਰੱਖੇ ਨੇ ਉਹ ਪਾ ਦੇਣੇ ਨੇ। ਤੇ ਚਨੇ ਮੈਂ ਇੱਥੇ ਪਾ ਦਿੱਤੇ ਨੇ ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣੇ। ਦੇਖੋ, ਸਿਰਫ ਮੈਂ ਹਲੇ ਇਹਦੇ 'ਚ ਕਸ਼ਮੀਰੀ ਲਾਲ ਮਿਰਚ ਹੀ ਪਾਈ ਹੈ, ਕੋਈ ਹੋਰ ਕੋਈ ਬਹੁਤ ਜ਼ਿਆਦਾ ਮਸਾਲੇ ਨਹੀਂ ਪਾਏ। ਤਕਰੀਬਨ ਇਹਨੂੰ 1.5 ਤੋਂ 2 ਮਿੰਟ ਤੱਕ ਆਪਾਂ ਇਸੇ ਤਰ੍ਹਾਂ ਲੋ ਮੀਡੀਅਮ ਫਲੇਮ ਦੇ ਉੱਪਰ ਰੋਸਟ ਕਰ ਲੈਣਾ। ਜੇ ਇਸ ਤਰ੍ਹਾਂ ਰੋਸਟ ਕਰਕੇ ਚਨਾ ਚਾਟ ਬਣਾਈ ਗਈ ਹੋਵੇ ਤਾਂ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਲੋ ਮੀਡੀਅਮ ਫਲੇਮ ਤੇ ਪਕਾਉਂਦੇ ਹੋਏ ਮੈਨੂੰ ਇਸ ਨੂੰ 2 ਮਿੰਟ ਹੋ ਚੁੱਕੇ ਹੋਏ ਨੇ ਤੇ ਗੈਸ ਦੀ ਫਲੇਮ ਇੱਥੇ ਹੁਣ ਬੰਦ ਕਰ ਦਿੰਨੇ ਆ। ਬੜੀ ਸਿੰਪਲ ਜੀ, ਸੌਖੀ ਜੀ ਰੈਸਿਪੀ ਹੈ ਤੇ ਬਹੁਤ ਹੀ ਜ਼ਿਆਦਾ ਇਹ ਸਵਾਦ ਲੱਗਦੀ ਹੈ।
ਤੇ ਛੋਟੀ ਜਿਹੀ ਰੈਸਿਪੀ ਹੈ ਬਸ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਚਨੇ ਰੋਸਟ ਹੋ ਚੁੱਕੇ ਨੇ ਤੇ ਇਸ ਨੂੰ ਹੁਣ ਆਪਾਂ ਠੰਡਾ ਹੋਣ ਦੇਵਾਂਗੇ। ਤੇ ਚਨੇ ਦੇ ਵਿੱਚ ਪਾਉਣ ਵਾਸਤੇ ਹੁਣ ਇੱਥੇ ਮੈਂ ਲਏ ਨੇ ਪਿਆਜ਼, ਬਰੀਕ ਬਰੀਕ ਕੱਟ ਲਿੱਤਾ ਹੋਇਆ ਮੈਂ ਇਹਨਾਂ ਨੂੰ, ਖੀਰਾ ਤੇ ਨਾਲ ਗਾਜਰਾਂ, ਇਹ ਚੀਜ਼ਾਂ ਮੈਂ ਕੱਟ ਕੇ ਰੱਖ ਲਿੱਤੀਆਂ ਹੋਈਆਂ ਨੇ। ਤੇ ਨਾਲ ਹੀ ਇੱਥੇ ਮੈਂ ਬੋਇਲ ਕੀਤੇ ਹੋਏ ਆਲੂ ਵੀ ਲੈ ਲਿੱਤੇ ਨੇ, ਇਹਨਾਂ ਨੂੰ ਵੀ ਮੈਂ ਇਸ ਤਰ੍ਹਾਂ ਪੀਸਿਸ ਦੇ ਵਿੱਚ ਕੱਟ ਲਿੱਤਾ। ਤੇ ਨਾਲ ਹੀ ਇੱਥੇ ਮੈਂ ਹਰੀਆਂ ਮਿਰਚਾਂ ਵੀ ਦੋ ਲੈ ਲਿੱਤੀਆਂ ਨੇ, ਇਹ ਵੀ ਮੈਂ ਕੱਟ ਕੇ ਰੱਖ ਲਿੱਤੀਆਂ ਹੋਈਆਂ ਨੇ। ਇਹ ਸਾਰੀਆਂ ਚੀਜ਼ਾਂ ਦੀ ਤਿਆਰੀ ਆਪਾਂ ਪਹਿਲਾਂ ਹੀ ਕਰਕੇ ਰੱਖ ਲਿੱਤੀ ਹੋਈ ਹੈ। ਤੇ ਜਿਹੜੇ ਚਨੇ ਹੈਗੇ ਨੇ, ਉਹ ਵੀ ਠੰਡੇ ਹੋ ਚੁੱਕੇ ਨੇ। ਤੇ ਦੇਖੋ, ਚਨੇ ਠੰਡੇ ਹੋ ਚੁੱਕੇ ਨੇ। ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਪਿਆਜ਼, ਗਾਜਰਾਂ ਤੇ ਖੀਰੇ, ਜਿਹੜੇ ਕਿ ਆਪਾਂ ਪਹਿਲਾਂ ਹੀ ਕੱਟ ਕੇ ਰੱਖ ਲਿੱਤੇ ਹੋਏ ਹੈ। ਤੇ ਨਾਲ ਹੀ ਇਸ ਦੇ ਪਾਵਾਂਗੀ ਮੈਂ ਬੋਇਲ ਕੀਤੇ ਹੋਏ ਆਲੂ ਤੇ ਨਾਲ ਇਸ ਦੇ ਪਾ ਦਾਂਗੇ ਹਰੀਆਂ ਮਿਰਚਾਂ, ਜਿਹੜੀਆਂ ਕਿ ਬਰੀਕ ਬਰੀਕ ਕੱਟ ਕੇ ਰੱਖੀਆਂ ਹੋਈਆਂ ਨੇ। ਤੇ ਥੋੜਾ ਜਿਹਾ ਨਮਕ ਪਾਵਾਂਗੇ ਇੱਥੇ, ਬਹੁਤ ਜ਼ਿਆਦਾ ਨਹੀਂ ਪਾਣਾ, ਕਿਉਂਕਿ ਜਦੋਂ ਚਨੇ ਬੋਇਲ ਕੀਤੇ ਸੀ ਤੇ ਉਹਨਾਂ ਦੇ ਵਿੱਚ ਵੀ ਆਪਾਂ ਨਮਕ ਪਾਇਆ ਹੋਇਆ ਸੀ, ਇਸ ਲਈ ਬਹੁਤ ਜ਼ਿਆਦਾ ਨਹੀਂ ਪਾਣਾ। ਤੇ ਕਿਉਂਕਿ ਆਪਾਂ ਚਾਟ ਮਸਾਲਾ ਵੀ ਪਾਣਾ ਹੈ ਤੇ ਉਹਦੇ ਵਿੱਚ ਵੀ ਬਹੁਤ ਨਮਕ ਹੁੰਦਾ ਹੈ। ਨਮਕ ਪਾਉਣ ਤੋਂ ਬਾਅਦ ਹੁਣ ਇੱਥੇ ਪਾਵਾਂਗੀ ਮੈਂ ਭੁੰਨੇ ਹੋਏ ਜੀਰੇ ਦਾ ਪਾਊਡਰ। ਸਾਬਤ ਜੀਰਾ ਤਾਂ ਆਪਾਂ ਪਾਇਆ ਹੀ ਸੀ, ਪਰ ਭੁੰਨੇ ਹੋਏ ਜੀਰੇ ਦਾ ਪਾਊਡਰ ਪਾਉਣ ਨਾਲ ਜਿਹੜਾ ਸਵਾਦ ਹੈਗਾ, ਹੋਰ ਜ਼ਿਆਦਾ ਵੱਧ ਜਾਂਦਾ ਹੈ। ਤੇ ਹੁਣ ਇੱਥੇ ਪਾਵਾਂਗੀ ਮੈਂ ਅੱਧਾ ਚਮਚ ਚਾਟ ਮਸਾਲਾ। ਇਹਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ, ਚਾਟ ਮਸਾਲਾ ਜ਼ਰੂਰ ਪਾਣਾ ਹੈ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਇੱਕ ਨਿੰਬੂ ਦਾ ਰਸ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਦੇਖੋ, ਕਿੰਨਾ ਘੱਟ ਟਾਈਮ ਲੱਗਿਆ ਤੇ ਬੜੀ ਹੀ ਚਟਪਟੀ ਚਾਟ ਜਿਹੜੀ ਹੈਗੀ ਹੈ, ਬਣ ਕੇ ਤਿਆਰ ਹੋ ਗਈ ਹੈ। ਚਨੇ ਤਾਂ ਵੈਸੇ ਹੀ ਆਪਣੇ ਸਰੀਰ ਦੇ ਲਈ ਬਹੁਤ ਵਧੀਆ ਹੁੰਦੇ ਨੇ ਤੇ ਬਿਲਕੁਲ ਵੀ ਇਹ ਫੈਟ ਵੀ ਨਹੀਂ ਕਰਦੇ। ਕੋਸ਼ਿਸ਼ ਕਰਿਆ ਕਰੋ ਕਿ ਇਸ ਤਰ੍ਹਾਂ ਫੈਟਲੈਸ ਚੀਜ਼ਾਂ ਖਾਇਆ ਕਰੋ। ਨਾ ਤਾਂ ਸਲਾਦ ਦੇ ਵਿੱਚ ਕੋਈ ਫੈਟ ਹੈ ਤੇ ਨਾ ਹੀ ਚਨੇ ਦੇ ਵਿੱਚ ਕੋਈ ਫੈਟ ਹੈ। ਤੇ ਇਸ ਲਈ ਹਫਤੇ 'ਚ ਕੋਸ਼ਿਸ਼ ਕਰਿਆ ਕਰੋ, ਹਫਤੇ 'ਚ ਘੱਟੋ ਘੱਟ ਤਿੰਨ ਕੁ ਵਾਰੀ ਇਹੋ ਜਿਹੀਆਂ ਚੀਜ਼ਾਂ ਜ਼ਰੂਰ ਲਿਆ ਕਰੋ, ਜਿਨ੍ਹਾਂ 'ਚ ਬਿਲਕੁਲ ਵੀ ਫੈਟ ਨਹੀਂ ਹੁੰਦੀ, ਨਾ ਹੀ ਕੋਲੇਸਟ੍ਰੋਲ ਵੱਧਦਾ ਹੈ ਚਨੇ ਦੇ ਨਾਲ।
ਤੇ ਦੇਖੋ, ਕਿੰਨੇ ਘੱਟ ਟਾਈਮ ਦੇ ਵਿੱਚ ਚਟਪਟੀ ਚਾਟ ਬਣ ਕੇ ਤਿਆਰ ਹੋ ਗਈ ਹੋਈ ਹੈ। ਇਹਨੂੰ ਹੁਣ ਸਰਵ ਕਰਦੇ ਹਾਂ। ਹਾਂਜੀ, ਤੇ ਦੇਖੋ, ਆਪਣਾ ਚਟਪਟੀ ਚਨਾ ਚਾਟ ਬਣ ਕੇ ਤਿਆਰ ਹੋ ਚੁੱਕੀ ਹੈ। ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਤੁਸੀਂ ਇਹਨੂੰ ਚਨਾ ਚਾਟ ਵੀ ਕਹਿ ਸਕਦੇ ਹੋ, ਚਨਾ ਸੈਲਡ ਵੀ ਕਹਿ ਸਕਦੇ ਹੋ। ਤੇ ਮੈਨੂੰ ਕਮੈਂਟ ਕਰਕੇ ਜਰੂਰ ਦੱਸਣਾ ਕਿ ਤੁਹਾਨੂੰ ਮੇਰੀ ਇਹ ਸਿੰਪਲ ਜੀ ਤੇ ਵਧੀਆ ਜੀ ਰੈਸਪੀ ਕਿਵੇਂ ਦੀ ਲੱਗੀ।